ਛੱਡਣ ਦਾ ਅਰਥ ਕੀ ਹੈ? ਛੱਡਣ ਦਾ ਅਰਥ ਛੱਡੀ ਦਾ ਕਿਹਨੂੰ ਹੈ? ਜਿਹੜੀ ਚੀਜ਼ ਫੜੀ ਹੋਵੇ। ਇੱਥੇ ਹੱਥਾਂ ਨਾਲ ਛੱਡਣ ਦਾ ਅਰਥ ਨਹੀਂ ਹੈ ਵੀ ਤੁਸੀਂ ਹੱਥਾਂ ਨਾਲ ਛੱਡ ਦਿਓ ਜਾਂ ਮੈਂ ਆਪਣੇ ਨਾਂ ਤੇ ਅਕਾਊਂਟ ਹੀ ਨਹੀਂ ਖੋਲ੍ਹਣਾ ਜਾਂ ਮੈਂ ਜੇਬ ਵਿੱਚ ਮਾਇਆ ਨਹੀਂ ਪਾਣੀ, ਇਹਦੇ ਇਹ ਨਹੀਂ ਅਰਥ। ਬੜੇ ਸੰਨਿਆਸੀਆਂ ਨੇ ਇਹਦੇ ਇਹ ਅਰਥ ਸਮਝ ਲਿਆ ਵੀ ਮਾਇਆ ਨੂੰ ਛੱਡਣਾ ਸਰੀਰ ਨੂੰ ਮਾਇਆ ਤੋਂ ਅਲੱਗ ਕਰਨਾ ਹੈ, ਜਦ ਕਿ ਇਹ ਛੱਡਣ ਦਾ ਅਰਥ ਨਹੀਂ ਹੈ। ਮਹਾਰਾਜ ਕਹਿੰਦੇ ਨੇ ਵੀ ਸੁਰਤੀ ਨੇ ਮਾਇਆ ਨੂੰ ਫੜਿਆ ਹੋਇਆ, ਸੰਸਾਰ ਨੂੰ ਸੁਰਤੀ ਨੇ ਫੜਿਆ ਹੋਇਆ, ਇੰਜ ਫੜਿਆ ਹੋਇਆ ਜਿਵੇਂ ਕਿਤੇ ਕੰਧ ਦੇ ਵਿੱਚ ਤਸਵੀਰ ਗੱਡੀ ਹੋਵੇ ਏਦਾਂ। ਹੁਣ ਉਹ ਕਿਵੇਂ ਵੱਖਰੀ ਹੋਵੇਗੀ, ਐਡਾ ਏਡੀ ਗੂੜਤਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਵੀ ਕੰਧ ਦੇ ਅੰਦਰ ਛੈਣੀ ਲੈ ਕੇ ਤੇ ਹਥੌੜੀ ਲੈ ਕੇ ਕਿਸੇ ਨੇ ਮੂਰਤ ਬਣਾਈ ਹੋਵੇ ਵਿੱਚੋਂ ਵਿੱਚੋਂ ਖਰੋਚ ਕੇ, ਤੇ ਉਹ ਕੰਧ ਤੋਂ ਵੱਖਰੀ ਕਿਵੇਂ ਹੋਵੇਗੀ? ਏਦਾਂ ਦਾ ਸਾਡਾ ਸੰਬੰਧ ਹੈ ਸੰਸਾਰ ਦੇ ਨਾਲ।